ਬੀਤੇ ਦਿਨ ਹੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਾਰਡ ਨੰਬਰ 4 ਨੇੜੇ ਇੱਕ ਕੁੱਤੇ ਨੂੰ ਬੱਚੇ ਦਾ ਸਿਰ ਲੈ ਕੇ ਘੁੰਮਦਾ ਦਿਖਾਈ ਦੇਣ ਸੰਬੰਧੀ ਘਟਨਾ ਦੀ ਡੂੰਘਾਈ ਨਾਲ ਜਾਂਚ ਕਰਨ ਦੇ ਹੁਕਮ ਦਿੱਤੇ ਸਨ, ਜਿਸ ਤੋਂ ਬਾਅਦ ਇਸ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ। ਜੀ ਹਾਂ, ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਜਿਹੜਾ ਕੁੱਤੇ ਦੇ ਮੂੰਹ ਵਿੱਚ ਨਵਜੰਮੇ ਬੱਚੇ ਦਾ ਸਿਰ ਮਿਲਣ ਦਾ ਮਾਮਲਾ ਸੀ, ਉਸ ਸੰਬੰਧੀ ਪੁਲਿਸ ਦੀ ਜਾਂਚ ਤੋਂ ਬਾਅਦ ਮਾਮਲੇ ਦੀ ਗੁੱਥੀ ਹੈ ਜਿਹੜੀ ਸੁਲਝਾ ਲਈ ਗਈ ਹੈ। ਦੱਸਣਾ ਬਣਦਾ ਹੈ ਕਿ ਬੱਚਾ ਮਰਿਆ ਹੋਇਆ ਪੈਦਾ ਹੋਣ ਤੇ ਮਾਪਿਆਂ ਨੇ ਬੱਚੇ ਦਾ ਸੰਸਕਾਰ ਕਰਨ ਦੀ ਬਜਾਏ ਬੱਚੇ ਨੂੰ ਕੂੜੇ ਦੇ ਢੇਰ ਵਿੱਚ ਸੁੱਟ ਦੇਣਾ ਬਿਹਤਰ ਸਮਝਿਆ। ਇਸ ਤੋਂ ਬਾਅਦ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਨਤਾ ਨੂੰ ਇਹ ਖਾਸ ਅਪੀਲ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਇੱਕ ਬਹੁਤ ਹੀ ਜਿਹੜੀ ਦੁਖਦਾਈ ਸੀ, ਜਿਹੜੀ ਡਿਸਟਰਬ ਕਰਨ ਵਾਲੀ ਸੀ ਇੱਕ ਫੋਟੋ ਜਦੋਂ ਮੇਰੇ ਧਿਆਨ 'ਚ ਆਇਆ, ਜਿਹੜਾ ਕਿ ਰਜਿੰਦਰਾ ਹਸਪਤਾਲ ਤੋਂ ਆਈ ਸੀ, ਤੇ ਮੈਂ ਇਮੀਡੀਏਟਲੀ ਮਾਨਯੋਗ ਜਿਹੜੇ ਆਪਣੇ ਸਾਰੇ ਜਿੰਨੇ ਵੀ ਸਾਡੇ ਡਾਕਟਰ ਸੀਗੇ ਇੱਥੇ, ਮੈਡੀਕਲ ਸੁਪਰਡੈਂਟ ਔਰ ਡਾਇਰੈਕਟਰ ਪ੍ਰਿੰਸੀਪਲ, ਇਹਨਾਂ ਨਾਲ ਮੇਰੀ ਗੱਲਬਾਤ ਹੋਈ। ਫਿਰ ਡਿਪਟੀ ਕਮਿਸ਼ਨਰ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਤੇ ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਤੇ ਅਸੀਂ ਜਿਹੜਾ ਹੈਗਾ ਉਹਦੀ ਇਨਕੁਆਇਰੀ ਜਿਹੜੀ ਆਰਡਰ ਕਰਤੀ ਹੋਈ ਆ। ਬੱਚੇ ਦਾ ਜਿਹੜਾ ਸਿਰ ਸੀਗਾ, ਬਾਕੀ ਸਾਨੂੰ ਅਜੇ ਉਹਦੀ ਬਾਡੀ ਦੇ ਪਾਰਟਸ ਨਹੀਂ ਮਿਲੇ ਆ ਤੇ ਉਹਦੇ ਬਾਰੇ ਪੂਰੀ ਜਿਹੜੀ ਇਨਕੁਆਇਰੀ ਹੈ ਕੰਡਕਟ ਕਰ ਰਹੇ ਹੈਗੇ ਆ। ਤੇ ਉਹ ਜਿਹੜਾ ਪੋਸਟ ਜਿਹੜਾ ਉਹਦਾ ਹੈਗਾ ਵੀ ਸੀ, ਉਹ ਵੀ ਅਸੀਂ ਜਿਹੜਾ ਸਿਰ ਵੀ ਸੀਗਾ, ਉਹ ਫੋਰੈਂਸਿਕ ਟੀਮ ਜਿਹੜੀ ਹੈਗੀ ਉਹ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਆ। ਤੇ ਇਹਦੇ ਨਾਲ ਨਾਲ ਜਿਹੜਾ ਅਸੀਂ ਮਤਲਬ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਵਾਕਿਆ ਨਾ ਹੋਵੇ ਤੇ ਜਿੰਨੇ ਵੀ ਇਸ ਮਤਲਬ ਸੰਸਥਾ ਦੇ ਵਿੱਚ, ਰਜਿੰਦਰਾ ਹਸਪਤਾਲ ਦੇ ਵਿੱਚ ਜਾਂ ਬਾਕੀ ਦੇ ਹਸਪਤਾਲਾਂ ਵਿੱਚ ਜਿੰਨੇ ਵੀ ਡੌਗਸ ਹੈਗੇ ਆ, ਉਹ ਅਸੀਂ ਜੋ ਮਾਨਯੋਗ ਸੁਪਰੀਮ ਕੋਰਟ ਦੀਆਂ ਲੇਟੈਸਟ ਗਾਈਡਲਾਈਨਸ ਆਈਆਂ, ਉਹਨਾਂ ਨੂੰ ਫੋਲੋ ਕਰਦੇ ਹੋਏ ਉਹਨਾਂ ਨੂੰ ਸਾਰਿਆਂ ਦੀ ਉਹਨਾਂ ਨੂੰ ਨਿਊਟਰ ਵੀ ਕਰਾਂਗੇ, ਵੈਕਸੀਨੇਸ਼ਨ ਵੀ ਕਰਾਂਗੇ ਔਰ ਇੱਕ ਉਹਨਾਂ ਵਾਸਤੇ ਅਸੀਂ ਜਿਹੜਾ ਹੈਗਾ ਅਡੋਪਸ਼ਨ ਦੀ ਪ੍ਰੋਸੈਸ ਵੀ। ਔਰ ਮੈਂ ਜਿਹੜੇ ਡੌਗ ਲਵਰਸ ਹੈਗੇ ਆ, ਜਿਹੜੇ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਫੀਡ ਕਰਦੇ ਆ, ਜੋ ਮਾਨਯੋਗ ਅਦਾਲਤ ਨੇ ਕਿਹਾ, ਅਸੀਂ ਵੀ ਉਹਨਾਂ ਵਾਸਤੇ ਉਹਨਾਂ ਨੂੰ ਜਿਹੜੇ ਹੈਗੇ ਆ ਡੈਜ਼ਿਗਨੇਟਡ ਜਿਹੜੀ ਜਗ੍ਹਾ ਕਰਕੇ ਨਾ ਜਿਹੜੇ ਉਹਨਾਂ ਦੇ ਫੀਡਿੰਗ ਪੁਆਇੰਟਸ ਆ, ਉੱਥੇ ਰੱਖਾਂਗੇ, ਉਹਨਾਂ ਦੀ ਟੇਕ ਕੇਅਰ ਕਰਾਂਗੇ, ਉਹਨਾਂ ਨੂੰ ਪੂਰਾ ਧਿਆਨ ਰੱਖਾਂਗੇ ਉਹਨਾਂ ਦਾ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਐਕਚੁਅਲੀ ਜਿਹੜੇ ਡੌਗ ਲਵਰ ਹੈ ਜਾਂ ਐਨੀਮਲ ਲਵਰਸ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹ ਵੀ ਅੱਗੇ ਆਉਣ। ਅਸੀਂ ਉਹਨਾਂ ਨੂੰ ਡੌਗ ਨੂੰ ਨਿਊਟਰ ਕਰਕੇ, ਵੈਕਸੀਨੇਟ ਕਰਕੇ ਔਰ ਉਹਨੂੰ ਅਸੀਂ ਟ੍ਰੇਨਿੰਗ ਵੀ ਕਰਾਵਾਂਗੇ ਥੋੜ੍ਹੀ ਜਿਹੀ। ਉਹਨੂੰ ਜਿਹੜਾ ਹੈਗਾ ਉਹਦੇ ਸਾਡੇ ਕੋਲ ਡੌਗ ਟ੍ਰੇਨਰ ਵੀ ਰੱਖਾਂਗੇ ਅਸੀਂ। ਤੇ ਮੈਂ ਉਹਨਾਂ ਨੂੰ ਲੋਕਾਂ ਨੂੰ ਵੀ ਕਹਿੰਦਾ ਅੱਗੇ ਤੋਂ ਅੱਗੇ ਆਉਣ। ਔਰ ਅਸੀਂ ਦੂਜਾ ਇੱਕ ਡਿਪਟੀ ਕਮਿਸ਼ਨਰ ਨੇ ਆਲਰੇਡੀ ਜਿਹੜਾ ਸਾਡੇ ਜ਼ਿਲ੍ਹਾ ਇਹਨਾਂ ਨੇ ਆਪਣੇ ਜਿਹੜੇ ਸਾਡੇ ਹਸਪੀਟਲ ਐਡਮਿਨਿਸਟ੍ਰੇਸ਼ਨ ਨੇ ਆਲਰੇਡੀ ਇਹ ਫੈਸਲਾ ਕੀਤਾ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਪੰਘੂੜਾ ਬਣਾਇਆ ਸੀ ਵੀ ਜੇ ਕਿਸੇ ਦੇ ਕੋਲ ਬੱਚਾ ਹੁੰਦਾ, ਅਨਵਾਂਟਡ ਚਾਈਲਡ ਆ, ਤਾਂ ਉਹਨੂੰ ਇੱਧਰ ਉੱਧਰ ਨਾ ਸੁੱਟੋ ਤੇ ਉਹਨੂੰ ਪੰਘੂੜੇ 'ਚ ਪਾ ਜਾਓ, ਉਹਨੂੰ ਕੋਈ ਨਾ ਕੋਈ, ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੈਗੇ ਜਿਹੜੇ ਬੱਚਾ ਅਡੋਪਟ ਕਰਨਾ ਚਾਹੁੰਦੇ ਆ। ਇਸੇ ਤਰ੍ਹਾਂ ਜੇ ਕਿਤੇ ਮਤਲਬ ਤੁਸੀਂ ਕਹਿ ਲਓ ਕਿ ਬਦਕਿਸਮਤੀ ਨਾਲ ਅਨਫੋਰਚੂਨੇਟਲੀ ਕਿਸੇ ਬੱਚੇ ਦੀ ਮਾਂ ਦੇ ਪੇਟ ਦੇ ਵਿੱਚ ਹੀ ਜਿਹੜੀ ਹੈਗੀ ਆ ਡੈਥ ਹੋ ਜਾਏ, ਜਿਹਨੂੰ ਅਸੀਂ ਆਈਯੂਡੀ ਕਹਿੰਦੇ ਆ, ਇੰਟਰਾਯੂਟਰਾਈਨ ਡੈਥ, ਤੇ ਉਹ ਬੱਚਾ ਸਟਿਲ ਬੋਰਨ, ਮਤਲਬ ਕਿ ਉਹ ਪੈਦਾ ਹੀ ਵਿਚਾਰਾ ਮਰਿਆ ਹੋਇਆ ਹੁੰਦਾ। ਤੇ ਉਹਦੇ 'ਚ ਕਈ ਵਾਰੀ ਕੀ ਹੁੰਦਾ ਕਿ ਮੋਸਟਲੀ ਤਾਂ ਜਿਹੜੇ ਆਪਣੇ ਅੱਛੀ ਫੈਮਿਲੀਜ਼ ਤੋਂ ਹੈਗੇ, ਉਹ ਲੈ ਜਾਂਦੇ ਆ, ਬੱਚੇ ਦੀ ਕ੍ਰਿਮੇਸ਼ਨ ਆਪ ਕਰਦੇ ਆ। ਬਟ ਸਾਡਾ ਪ੍ਰੋਟੋਕਾਲ ਇਹ ਆ, ਸਾਡਾ ਲੀਗਲ ਔਰ ਕਾਨੂੰਨੀ ਤੌਰ ਤੇ ਵੀ ਸਾਡਾ ਇਹ ਫਰਜ਼ ਵੀ ਹੈ ਕਿ ਅਸੀਂ ਉਹਨਾਂ ਦੀ ਸਾਰੀ ਆਇਡੈਂਟੀਫਿਕੇਸ਼ਨ ਕਰਕੇ ਉਹਦੀ ਜਿਹੜੀ ਬਾਡੀ ਆ, ਉਹਦੇ ਮਾਂ-ਬਾਪ ਨੂੰ ਹੀ ਹੈਂਡਲ ਕਰੀਏ। ਉਹ ਕਈ ਵਾਰੀ ਕੋਈ ਬੰਦਾ ਬਾਹਲਾ ਗਰੀਬ ਹੁੰਦਾ, ਉਹ ਫਿਰ ਇੱਧਰ ਉੱਧਰ ਜਿਹੜਾ ਹੈਗਾ ਰਸਤੇ ਵਿੱਚ ਕਈ ਵਾਰੀ ਸੁੱਟ ਦਿੰਦੇ ਆ। ਇੱਦਾਂ ਨਹੀਂ ਕਰਨਾ ਚਾਹੀਦਾ। ਅਸੀਂ ਉਹਦਾ ਵੀ ਸਾਰਾ, ਜਿਵੇਂ ਪਹਿਲਾਂ ਪੰਘੂੜਾ ਕੀਤਾ ਸੀਗਾ, ਅਸੀਂ ਇਹ ਵੀ ਸ਼ੁਰੂ ਕਰ ਰਹੇ ਹਾਂ ਵੀ ਅਸੀਂ ਜੇ ਕੋਈ, ਰੱਬ ਨਾ ਕਰੇ, ਇਹੋ ਜਿਹੀ ਗੱਲ ਕਿਤੇ ਹੋਵੇ ਗੱਲਬਾਤ, ਤਾਂ ਉਹ ਜਿਹੜਾ ਬੱਚਾ ਸਾਨੂੰ ਦੇ ਦਿਓ, ਅਸੀਂ ਉਹਦੀ ਪੂਰੀ ਜੋ ਵੀ ਉਹਨਾਂ ਦਾ ਧਰਮ ਹੋਏਗਾ, ਉਹਦੇ ਹਿਸਾਬ ਨਾਲ ਜਿਹੜੇ ਉਹਨਾਂ ਦੇ ਰੀਤੀ ਰਿਵਾਜ ਹੈ, ਅਸੀਂ ਉਹਦਾ ਕਿਰਿਆਕਰਮ ਅਸੀਂ ਸਾਰਾ ਕੁਝ ਅਸੀਂ ਆਪ ਕਰਾਂਗੇ, ਉਹਦੀ ਬਰੀਅਲ ਆਪ ਕਰਾਂਗੇ, ਸਾਰਾ ਜੋ ਧਾਰਮਿਕ ਰੀਤੀ ਰਿਵਾਜ ਵੀ ਕਰਾਂਗੇ ਔਰ ਉਹਨਾਂ ਦਾ ਕੋਈ ਖਰਚਾ ਨਹੀਂ ਹੋਏਗਾ। ਬਟ ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਜਿਹੜੇ ਮਤਲਬ ਅਨਵਾਂਟਡ ਚਾਈਲਡ ਹੁੰਦੇ ਸੀ, ਉਹ ਲੋਕ ਹੁਣ ਭੰਗੂੜਿਆਂ 'ਚ ਪਾਉਣ ਲੱਗ ਗਏ, ਤੇ ਇਸੇ ਤਰ੍ਹਾਂ ਇਹ ਬੱਚੇ ਵੀ ਸਾਨੂੰ ਦਿਓ, ਅਸੀਂ ਉਹਨਾਂ ਦਾ ਸਾਰਾ ਜੋ ਵੀ ਉਹਨਾਂ ਦਾ ਕਿਰਿਆਕਰਮ ਹੋਏਗਾ ਅਸੀਂ ਆਪ ਕਰਾਂਗੇ, ਪਾਠ ਪੂਜਾ ਵੀ ਕਰਾਂਗੇ, ਜੋ ਵੀ ਧਰਮ ਹੋਏਗਾ ਉਹਦੀ ਅਰਦਾਸ ਵੀ ਕਰਾਂਗੇ ਔਰ ਉਸ ਜਿਹੜਾ ਪਰਿਵਾਰ ਜੋੜਾ ਹੋਏਗਾ, ਉਹਨਾਂ ਦੀ ਤੰਦਰੁਸਤੀ ਵਾਸਤੇ ਰੱਬ ਉਹਨਾਂ ਦੀਆਂ ਖੁਸ਼ੀਆਂ ਖੇੜੇ ਦੁਬਾਰਾ ਬਖਸ਼ੇ, ਉਹਦੀ ਅਰਦਾਸ ਵੀ ਕਰਾਂਗੇ। ਬਟ ਕਿਰਪਾ ਕਰਕੇ ਇਹ ਨਾ ਕਰੋ ਕਿ ਤੁਸੀਂ ਉਹਨੂੰ ਕਿਤੇ ਡਸਟਬਿਨ 'ਚ ਗੇਰ ਦਿਓ ਜਾਂ ਰਸਤੇ ਵਿੱਚ ਕਿਤੇ ਝਾੜੀਆਂ 'ਚ ਗੇਰ ਦਿਓ। ਸੋ ਇਸ ਤੋਂ ਆਪਾਂ ਗੁਰੇਜ਼ ਕਰੀਏ। ਤੋ ਇਹ ਜਿਹੜਾ ਹੈਗਾ ਫੈਸਲਾ ਕੀਤਾ ਹੈਗਾ, ਜ਼ਿਲ੍ਹਾ ਪ੍ਰਸ਼ਾਸਨ ਸਾਰਾ ਇਹਨੂੰ ਇੰਪਲੀਮੈਂਟ ਕਰੇਗਾ ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਸੇ ਤਰ੍ਹਾਂ ਜਿਹੜਾ ਮਾਡਲ ਹੈ ਇਹਨੂੰ ਅਸੀਂ ਇੰਪਲੀਮੈਂਟ ਕਰਾਂਗੇ, ਤਾਂ ਕਿ ਮੁੜ ਕੇ ਸਾਨੂੰ ਕੋਈ ਇਹੋ ਜਿਹੀ ਦੁਖਦਾਈ ਜਿਹੜੀ ਹੈਗੀ ਆ ਉਹ ਮਤਲਬ ਖਬਰ ਨਾ ਦੇਖਣੀ ਪਵੇ, ਸੁਣਨੀ ਪਵੇ।